ਜਿਹੜਾ ਕੰਮ ਵਿੱਚ ਐਕਸੀਡੈਂਟ ਹੋਇਆ, ਪਤਾ ਲੱਗਾ ਵੀ ਤੁਹਾਡੀ ਗੱਡੀ ਨਾਲ ਵੀ ਵਿੱਚ ਟੱਚ ਕੀਤਾ ਮੋਟਰਸਾਈਕਲ, ਤੇ ਉਹ ਦੂਜੀ ਸਾਈਡ ਤੋਂ ਆ ਰਿਹਾ ਤੇ ਘੀਸੜ ਕੇ ਲਿਆ ਰਿਹਾ ਸੀ ਨਾਲ ਗੱਡੀ ਵਾਲਾ, ਉਹਦੇ ਬਾਰੇ ਦੱਸੋਗੇ ਪੂਰੀ ਜਾਣਕਾਰੀ?
ਕਿੱਥੇ ਕੰਮ ਕਰਦੇ ਸੀ? ਪਤਾ?
ਸਾਡੀ ਗੱਡੀ ਭਾਜੀ ਅੱਗੇ ਜਾ ਰਹੀ ਸੀ, ਉਹ ਪਿੱਛੋਂ ਆਇਆ, ਉਹਨੇ ਮੋਟਰਸਾਈਕਲ ਨੂੰ ਹਿੱਟ ਕੀਤਾ।
ਆਪਣਾ ਗੁੱਡ ਨੇਮ ਕੀ ਹੈ?
ਮੇਰਾ ਨਾਮ ਸਿਮਰਨਜੀਤ।
ਅੱਛਾ ਜੀ।
ਹਾਂਜੀ, ਉਹਨਾਂ ਨੇ ਪਿੱਛੋਂ ਹਿੱਟ ਕੀਤਾ ਅਤੇ ਮੋਟਰਸਾਈਕਲ ਗੱਡੀ 'ਚ ਫਸ ਗਿਆ ਅਤੇ ਉਹ ਸਾਡੀ ਗੱਡੀ ਦੇ ਮੂਹਰੇ ਦੋਏ ਜਣੇ, ਇੱਕ ਮੁੰਡਾ ਇੱਕ ਕੁੜੀ ਡਿੱਗੇ ਅਤੇ ਸਾਡੀ ਗੱਡੀ 'ਚ ਹਿੱਟ ਕਰਕੇ ਅਸੀਂ ਰੁਕ ਗਏ, ਉਹਨੇ ਆਪਦੀ ਗੱਡੀ ਭਜਾ ਲਈ।
ਅੱਛਾ ਜੀ। ਅੱਛਾ ਜੀ। ਓਕੇ ਜੀ।
ਫਿਰ ਅਸੀਂ ਇੱਕ ਗੱਡੀ ਰੋਕੀ, ਜਿਨ੍ਹਾਂ ਨੂੰ ਕਿਹਾ ਵੀ ਉਹਨਾਂ ਨੂੰ ਪਿੱਛੇ ਫੋਲੋ ਕਰੋ ਕਿੱਥੇ ਤੱਕ ਜਾਂਦੇ। ਦੂਜੀ ਸਾਡੀ ਗੱਡੀ ਦਾ ਪੈਂਚਰ ਸੀ, ਭਾਜੀ ਨੂੰ ਭੇਜਿਆ ਕਿ ਇਹ ਗੱਡੀ ਲੈ ਜਾ ਕੇ ਤੁਸੀਂ ਉਹ ਦੇ ਫੜੋ ਉਹਨੂੰ। ਅਤੇ ਤੀਜੀ ਸਲੈਰੀਓ ਗੱਡੀ ਰੋਕ ਕੇ ਉਹਨਾਂ ਨੂੰ ਕੁੜੀ ਮੁੰਡੇ ਨੂੰ ਚੱਕ ਕੇ ਅਸੀਂ ਗੱਡੀ 'ਚ ਬਿਠਾ ਕੇ ਉੱਥੇ ਭੇਜਿਆ। ਮੁੜ ਕੇ ਜਦੋਂ ਗ- ਉੱਥੇ ਅਸੀਂ ਵਾਪਸ ਉਸ ਪੁਜ਼ੀਸ਼ਨ 'ਤੇ ਮੈਂ ਪਹੁੰਚਿਆ ਜਿੱਥੇ ਉਹ ਖੜ੍ਹੇ ਸੀਗੇ, ਮੋਟਰਸਾਈਕਲ ਗੱਡੀ 'ਚ ਫਸਿਆ ਸੀ, ਬੰਦੇ ਗੱਡੀ ਛੱਡ ਕੇ ਨੱਠ ਚੁੱਕੇ ਸੀ।
ਅੱਛਾ, ਇੱਕ ਭਾਜੀ ਪਤਾ ਲੱਗਾ ਵੀ ਮੌਕੇ ਤੋਂ ਕਾਫੀ ਦੂਰ ਤੱਕ ਉਹ ਗੱਡੀ ਵਾਲਾ ਇਹਨਾਂ ਬੱਚਿਆਂ ਨੂੰ ਘੜੀਸਦਾ ਲਿਆਇਆ।
ਨਹੀਂ, ਗੱਡੀ ਵਾਲਾ ਪਿੱਛੋਂ ਘਸੀਟਦਾ ਲੈ ਕੇ ਆਇਆ ਹੋਵੇ ਪਤਾ ਨਹੀਂ, ਪਰ ਜਦੋਂ ਉਹ ਕੱਲ ਨੱਠਿਆ ਉਦੋਂ ਉਹ ਡਿੱਗ ਚੁੱਕੇ ਸੀ ਸਾਡੀ ਗੱਡੀ ਦੇ ਮੂਹਰੇ।
ਠੀਕ ਹੈ ਜੀ।
ਫਿਰ ਉਹਨਾਂ ਨੂੰ ਅਸੀਂ ਗੱਡੀ 'ਚ ਬਿਠਾ ਕੇ ਭੇਜਿਆ ਵੀ ਤੁਸੀਂ ਉਹਨਾਂ ਨੂੰ ਗਾਹਾਂ ਲੈ ਜਾਓ। ਫਿਰ ਮੁੰਡਿਆਂ ਨੂੰ ਕਿਹਾ ਵੀ ਕਹਿੰਦੇ ਢਾਹਾਂ ਹਸਪੀਟਲ ਅਸੀਂ ਲੈ ਜਾਂਦੇ ਹਾਂ।
ਤੁਸੀਂ ਤੁਸੀਂ ਕਿੱਧਰੋਂ ਆ ਰਹੇ ਸੀਗੇ?
ਅਸੀਂ ਨਵੇਂ ਸ਼ਹਿਰ ਤੋਂ ਆ ਰਹੇ ਸੀ ਸਰ, ਬੰਗਿਆਂ ਤੱਕ ਆਉਣਾ ਸੀ।
ਤੁਸੀਂ ਵੀ ਨਵਾਂ ਸ਼ਹਿਰ ਵਾਸਤੇ, ਇਹ ਵੀ ਨਵੇਂ ਸ਼ਹਿਰ ਤੇ ਇਹ ਵੀ ਨਵੇਂ ਸ਼ਹਿਰ ਵਿੱਚ ਆ ਰਹੇ ਸੀ।
ਇਹ ਵੀ ਨਵੇਂ ਸ਼ਹਿਰ ਤੋਂ ਆ ਰਿਹਾ ਸੀ ਅਤੇ ਇਹ ਫਿਰ ਮੁੜ ਕੇ ਗੱਡੀ ਛੱਡ ਕੇ ਨੱਠੇ।
ਠੀਕ ਹੈ ਜੀ। ਨੱਠੇ ਉੱਥੇ, ਤੇ ਫਿਰ ਤੁਸੀਂ ਇਹਨਾਂ ਨੂੰ ਕਾਬੂ ਕਰ ਲਿਆ ਕਿ?
ਨਹੀਂ, ਅਸੀਂ ਨਹੀਂ ਕੀਤਾ, ਮੈਂ ਤਾਂ ਪਿੱਛੇ ਸੀਗਾ, ਉਹਨਾਂ ਨੂੰ ਬਿਠਾਉਂਦੇ ਸੀ ਗੱਡੀਆਂ 'ਚ।
ਲੋਕਲ ਜਨਤਾ ਨੇ ਇਹਨਾਂ ਨੂੰ ਕਾਬੂ ਕਰ ਲਿਆ।
ਅਤੇ ਲੋਕਲ ਲੋਕਲ ਦੇ ਬੰਦਿਆਂ ਨੇ ਉਹਨਾਂ ਨੂੰ ਫੜਿਆ ਜਿੱਥੋਂ ਜਿੱਥੋਂ ਲੈ ਕੇ ਆਏ। ਅਸੀਂ ਤਾਂ ਬਸ ਫੜ ਕੇ ਲੈ ਕੇ ਆਉਂਦੇ ਦੇਖੇ।
ਠੀਕ ਹੈ ਜੀ।
ਫਿਰ ਆਉਂਦਿਆਂ ਨੇ ਪੁਲਿਸ ਆ ਗਈ, ਪੁਲਿਸ ਵਾਲਿਆਂ ਨੇ ਉਹਨਾਂ ਨੂੰ ਆਪਣੀ ਗੱਡੀ 'ਚ ਬਿਠਾ ਲਿਆ। ਫਿਰ ਅਸੀਂ ਥਾਣੇ ਜਾ ਕੇ ਆਏ ਹਾਂ ਅਤੇ ਉਹਨਾਂ ਦੇ ਖਿਲਾਫ ਜੋ ਅਸੀਂ ਤਾਂ ਆਪਣੇ ਵੱਲੋਂ ਦਰਖਾਸਤ ਦੇਣੀ ਸੀ ਅਸੀਂ ਦੇ ਆਂਦੀ।
ਠੀਕ ਹੈ ਜੀ।
ਹਾਂਜੀ, ਬਾਕੀ ਫਿਰ ਜੋ ਹੋਊਗਾ ਉਹ ਦੇਖਾਂਗੇ।
ਠੀਕ ਹੈ ਸਰ। ਹਾਂਜੀ ਭਾਜੀ, ਅੱਜ ਇੱਕ ਐਕਸੀਡੈਂਟ ਹੋਇਆ ਕਾਹਮੇ ਦੇ ਕੋਲ, ਉਹਦੇ ਬਾਰੇ ਦੱਸੋਗੇ ਮਾੜਾ ਜਿਹਾ?
ਹਾਂਜੀ, ਸਾਨੂੰ ਨਾ ਰਾਹਗੀਰ ਆਏ ਸੀ, ਉਹਨਾਂ ਨੇ ਦੱਸਿਆ ਵੀ ਕਾਹਮੇ ਇੱਕ ਬਹੁਤ ਜ਼ਬਰਦਸਤ ਐਕਸੀਡੈਂਟ ਹੋਇਆ।
ਅੱਛਾ ਜੀ।
ਤੇ ਜਦੋਂ ਅਸੀਂ ਉੱਥੇ ਮੌਕੇ ਤੇ ਪਹੁੰਚੇ ਤੇ ਜਾ ਕੇ ਦੇਖਿਆ ਤੇ ਗੱਡੀ ਇੱਕ ਸੀਗੀ ਸਵਿਫਟ ਕਾਰ, ਉਹਦੇ ਅੱਗੇ ਇੱਕ ਮੋਟਰਸਾਈਕਲ ਫਸਿਆ ਹੋਇਆ ਸੀ ਤੇ ਕਾਰ ਦਾ ਜਿਹੜਾ ਰੇਡੀਏਟਰ ਫਟਿਆ ਹੋਇਆ ਸੀ
ਹਾਂਜੀ। ਠੀਕ ਹੈ ਜੀ। ਅੱਛਾ ਜੀ। ਅੱਛਾ ਜੀ।
ਕਿੱਥੇ ਕੰਮ ਕਰਦੇ ਸੀ?
ਤੇ ਕਾਫੀ ਉੱਥੇ ਸੌ ਡੇਢ ਸੌ ਬੰਦਾ ਜਿਹੜਾ ਉਹ ਹਜੂਮ ਇਕੱਠਾ ਹੋਇਆ ਹੋਇਆ ਸੀ।
ਕੁਛ ਪਤਾ?
ਠੀਕ ਹੈ ਜੀ।
ਉੱਥੇ ਪਬਲਿਕ ਦੇ ਦੱਸਣ ਮੁਤਾਬਕ ਵੀ ਇਹ ਜਿਹੜਾ ਐਕਸੀਡੈਂਟ ਆ ਇਹ ਕਾਹਮੇ ਪੁਲ ਦੇ ਉੱਪਰ ਹੋਇਆ
ਓਕੇ ਜੀ।
ਕਿੱਥੇ ਕੰਮ ਕਰਦੇ ਸੀ?
ਤੇ ਉਹ ਗੱਡੀ ਵਾਲਾ ਡਰਾਈਵਰ ਜਿਹੜਾ ਉਹ ਗੱਡੀ ਮਤਲਬ ਰੋਕਦਾ ਰੋਕਦਾ ਜਿਹੜਾ ਉਹ ਕਾਹਮੇ ਬੱਸ ਅੱਡੇ ਆ ਗਿਆ।
ਪਤਾ?
ਕਾਫੀ ਦੂਰ ਤੱਕ ਲੈ ਆਇਆ ਉਹ।
ਹਾਂ, ਤੇ ਉਹ ਪਬਲਿਕ ਨੇ ਫਿਰ ਉਹਨਾਂ ਨੂੰ ਕੱਢ ਕੇ ਥੱਲੇ ਬਿਠਾ ਲਿਆ ਤੇ ਅਸੀਂ ਜਾ ਕੇ ਫਿਰ ਉਹਨਾਂ ਨੂੰ ਪਹਿਲਾਂ ਸੇਫ ਕੀਤਾ ਤੇ ਉਸ ਤੋਂ ਬਾਅਦ 'ਚ ਜਿਹੜੇ ਪੇਸ਼ੈਂਟ ਸੀਗੇ, ਇੰਜਰਡ ਸੀਗੇ, ਉਹਨਾਂ ਨੂੰ ਪਬਲਿਕ ਨੇ ਹੀ ਹਸਪੀਟਲ ਗੁਰਦੇਵ ਹਸਪਤਾਲ ਬੰਗਾ ਵਿਖੇ ਦਾਖਲ ਕਰਾਇਆ ਸੀ।
ਠੀਕ ਹੈ ਜੀ। ਪਤਾ ਲੱਗਾ ਕਿੱਥੇ ਦੇ ਆ ਜਿਹੜੇ ਇੰਜਰਡ ਦੋਨੇ ਹਾਦਸੇ 'ਚ?
ਹਾਂਜੀ, ਇੱਕ ਜਿਹੜਾ ਮੇਲ ਆ ਜੀ ਉਹ ਹੈਗਾ ਆ ਪਿੰਡ ਠਿੰਡਿਆਂ ਦਾ, ਤੇ
ਹਾਂਜੀ। ਅੱਛਾ ਜੀ। ਨਾਂ ਪਤਾ ਲੱਗਿਆ ਜੀ ਉਹਨਾਂ ਦਾ ਨਾਮ ਨੂਮ ਕੋਈ?
ਨਾਮ ਪਤਾ ਤਾਂ ਲੱਗਿਆ ਜੀ ਪਰ ਲਿਖੇ ਦੱਸ ਦਿੰਦੇ।
ਹਾਂਜੀ।
ਤੇ ਇੱਕ ਬੇਟੀ ਆ, ਉਹ ਪਿੰਡ ਸੂਰ ਦੀ ਆ।
ਅੱਛਾ, ਉਹਦਾ ਠੀਕ ਹੈ ਕਿ ਦੋਨੇ?
ਹਾਂ ਠੀਕ ਆ, ਕੁਛ ਉਹਨਾਂ ਦੇ ਸਿਰ 'ਚ ਸੱਟਾਂ ਨੇ ਤੇ ਉਹ ਸਿਟੀ ਸਕੈਨ।
ਅੱਛਾ ਜੀ। ਤੇ ਉਹਨਾਂ ਦਾ ਪਤਾ ਲੱਗਾ ਜਿਹੜੇ ਗੱਡੀ ਦੇ ਚਾਲਕ ਆ, ਜਿਹਨੇ ਕਹਿੰਦੇ ਮੋਟਰਸਾਈਕਲ ਫਸਿਆ?
ਕਿੱਥੇ ਕੰਮ ਕਰਦੇ ਸੀ?
ਹਾਂਜੀ, ਉਹ ਵੀ ਜਿਹੜੇ ਆ ਉਹ ਸਦਰ ਥਾਣਾ ਬੰਗਾ ਉਹਨਾਂ ਨੂੰ ਉਹਨਾਂ ਦੇ ਹੈਂਡਓਵਰ ਕਰਿਆ ਆਉਂਦਾ ਡਿਊਟੀ ਅਫਸਰ।
ਪਤਾ?
ਠੀਕ ਹੈ ਜੀ, ਉਹ ਵੀ ਠੀਕ ਹੈਗੇ ਦੋਨੋਂ ਜਣੇ?
ਹਾਂ ਠੀਕ ਆ, ਉਹ ਦੋਨੋਂ।
ਤੇ ਮਾੜਾ ਨਾਂ ਦੱਸ ਦੂੰਗੇ ਦੇਖ ਕੇ ਤੁਸੀਂ ਮਾੜਾ ਜਿਹਾ ਅੱਗੇ ਇਹ ਪੇਸ਼ੈਂਟ ਜਿਹੜੇ ਆ ਉਹਨਾਂ ਦੇ?
ਇੱਕ।
ਹਾਂਜੀ ਸਰ, ਕੀ ਨਾਮ ਆ?
ਜਿਹੜਾ ਮੇਲ ਹੈ ਜੀ, ਉਹਦਾ ਨਾਮ ਹੈ ਮਨਮੋਹਨ ਸਿੰਘ।
ਅੱਛਾ ਜੀ।
ਸਨ ਆਫ ਗਿਆਨ ਸਿੰਘ।
ਅੱਛਾ ਜੀ।
ਪਿੰਡ ਲਾਦੀਆਂ।
ਲਾਦੀਆਂ?
ਹਾਂਜੀ, ਲਾਦੀਆਂ।
ਹਾਂਜੀ।
ਥਾਣਾ ਉਹਨਾਂ ਨੂੰ ਬਹਿਰਾਮ ਲੱਗਦਾ, ਜ਼ਿਲ੍ਹਾ ਜਿਹੜਾ ਐਸਬੀਐਸ ਨਗਰ ਆ।
ਤੇ ਬੇਟੀ ਜਿਹੜੀ ਹੈਗੀ ਹੈ ਜੀ?
ਜਿਹੜੀ ਬੇਟੀ ਆ, ਉਹ ਹੈਗੀ ਆ ਜੀ ਮਨਿੰਦਰ ਕੌਰ।
ਹਾਂਜੀ।
ਡਾਟਰ ਆਫ ਬਲਜਿੰਦਰ ਸਿੰਘ।
ਅੱਛਾ ਜੀ।
ਵਿਲੇਜ ਸੂੰਢ ਆ, ਪੀਐਸ ਬਹਿਰਾਮੇ ਲੱਗਦਾ ਜੀ ਉਹਨੂੰ ਵੀ, ਜ਼ਿਲ੍ਹਾ ਐਸਬੀਐਸ ਨਗਰ।
ਅੱਛਾ ਜੀ। ਠੀਕ ਹੈ ਜੀ। ਤੇ ਉਹਨਾਂ ਦੇ ਪਤਾ ਕੋਈ ਚਾਲਕਾਂ ਦੇ ਨਾਮ, ਜਿਹੜੇ ਗੱਡੀ ਵਾਲੇ ਆ?
ਹਾਂਜੀ, ਉਹਨਾਂ ਦਾ ਨਾਂ ਜੀ, ਡਰਾਈਵਰ ਜਿਹੜਾ ਸੀਗਾ ਉਹਦਾ ਨਾਂ ਹੈ ਸੁਖਵਿੰਦਰ ਸਿੰਘ।
ਅੱਛਾ ਜੀ।
ਸਨ ਆਫ ਕੁਲਦੀਪ ਸਿੰਘ।
ਇਹ ਕਿੱਥੇ ਦਾ ਜੀ?
ਇਹ ਗੜ੍ਹਸ਼ੰਕਰ ਰੋਡ, ਨਵਾਂ ਸ਼ਹਿਰ ਜੀ।
ਅੱਛਾ, ਤੇ ਨਾਲ ਇਹਦੇ ਹੋਰ ਸਾਥੀ?
ਤੇ ਇਹਦੇ ਨਾਲ ਇੱਕ ਹੋਰ ਸੀ ਸਰਬਜੀਤ ਸਿੰਘ।
ਹਾਂਜੀ।
ਸਨ ਆਫ ਬਿਸ਼ਨ ਸਿੰਘ।
ਹਾਂਜੀ।
ਇਹ ਵੀ ਨਵੇਂ ਸ਼ਹਿਰ ਦਾ ਹੀ ਆ ਜੀ।
ਨਵੇਂ ਸ਼ਹਿਰ ਦੇ ਆ। ਇਹ ਦੋਵੇਂ ਮਤਲਬ ਥਾਣਾ ਸਦਰ ਹੁਣ ਇਸ ਵੇਲੇ ਆ?
ਹਾਂਜੀ। ਥਾਣਾ ਸਦਰ ਡਿਊਟੀ ਅਫਸਰ ਦੇ ਕੋਲ।
ਪੁਲਿਸ ਦੇ ਕੋਲ। ਠੀਕ ਹੈ ਸਰ, thank you ਜੀ।